ਇਸ ਸਮੇਂ ਨਾ ਅਸੀਂ ਖੜ੍ਹੇ ਹਾਂ ਜਿਹੜੀ ਸਟੋਨੀ ਆ, ਇਹਦੇ ਉੱਪਰ ਜਿਹੜਾ ਕ੍ਰੋਸਿੰਗ ਬ੍ਰਿਜ ਆ ਨਾ, ਉਹਦੇ ਉੱਪਰ। ਤੇ ਅੱਜ ਅਸੀਂ ਸਾਈਕਲਿੰਗ ਕਰਨ ਲਈ ਜਾ ਰਹੇ ਹਾਂ ਤੇ ਅਸੀਂ ਹੁਣ ਵਿਚਾਰ ਬਣਾਇਆ ਵੀ ਜਿਹੜਾ Chestermere Lake ਆ ਨਾ, ਇੱਕ ਤੇ ਉਹਨੂੰ ਵੇਖ ਕੇ ਆਈਏ ਤੇ ਰਸਤੇ 'ਚ ਬਹੁਤ ਸੋਹਣੇ ਵਿਊ ਆ, ਪਿੰਡ ਵੀ ਪੈਂਦੇ ਆ ਤੇ ਉਹਨਾਂ ਪਿੰਡਾਂ ਨੂੰ ਵੀ ਆਪਾਂ ਦੇਖੀਏ। ਆਹ ਜਿਹੜੀ ਥੱਲੇ ਸਾਡੇ ਚੱਲਣ ਡਈ ਨਾ ਸਟੋਨੀ ਆ, ਤੇ ਸਟੋਨੀ ਜਿਹੜੀ ਨਾ 100 ਕਿਲੋਮੀਟਰ ਦਾ ਇੱਕ ਲੂਪ ਆ ਕੈਲਗਰੀ ਦੇ ਆਲੇ ਦੁਆਲੇ, ਤੇ ਇਹ ਨਾਰਥ, ਸਾਊਥ, ਈਸਟ, ਵੈਸਟ ਨੂੰ ਸਾਰਿਆਂ ਨੂੰ ਆਪਸ ਵਿੱਚ ਦੀ ਨਾ ਇਹ ਮਿਲਾਉਂਦਾ। ਤੇ ਦੂਸਰਾ ਜਿਹੜਾ ਮੇਜਰ ਹਾਈਵੇ ਆ ਨਾ, ਜਿਹੜਾ ਬੈਂਫ ਨੂੰ ਜਾਂਦਾ ਵਾ, ਉਹਨੂੰ ਮਿਲਾਉਂਦਾ। ਤੇ ਚਲੋ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਪਿੰਡਾਂ ਦੇ ਵਿੱਚ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਆਹ ਪਿੰਡਾਂ ਦੀ ਸਾਈਡ ਤੇ ਆਇਆ ਵਾਂ। ਆਹ ਮਗਰ ਜਿਹੜਾ ਨਾ ਇਹ ਕਣਕ ਦਾ ਵੱਢ ਜੇ। ਹਾਂਜੀ, ਮੈਂ ਵਿਖਾਨਾ ਤੁਹਾਨੂੰ ਸਾਰਾ। ਆਹ ਨਾ ਕਣਕ ਦਾ ਵੱਢ ਜੇ, ਤੇ ਜਦੋਂ ਆਪਾਂ ਦੂਰ ਤੱਕ ਨਜ਼ਰ ਮਾਰਦੇ ਨਾ, ਇੱਕੋ ਹੀ ਟੱਕ ਆ, ਕਿਸੇ ਇੱਕ ਬੰਦੇ ਦਾ ਹੀ ਜਾਪਦਾ ਵਾ ਤੇ ਐਂ ਦੂਰ ਤੱਕਰ ਕਣਕ ਹੀ ਆ। ਆਹ ਭਾਜੀ ਨੂੰ ਕੀ ਪੰਗਾ ਪੈ ਗਿਆ ਵਾ, ਇਹ ਲੱਗਦਾ ਇਹਨਾਂ ਦਾ ਕੋਈ ਸਾਈਕਲ ਦਾ ਹੈਗਾ, ਚਲੋ ਦੇਖਦੇ ਆਂ। ਤੇ ਉਹ ਪਿੱਛੇ ਜਿਹੜਾ ਦਿਖਦਾ ਨਾ, ਬਹੁਤ ਪਿੱਛੇ ਉਹ ਪਿੰਡ ਆ ਸ਼ਾਇਦ। ਤੇ ਆਹ ਜਦੋਂ ਆਪਾਂ ਸਾਈਡ ਤੇ ਵੇਖਦੇ ਆਂ, ਕਿੰਨਾ ਵਧੀਆ ਵਿਊ ਆ। ਉਤਰਾਈ ਚੜ੍ਹਾਈ ਇੱਥੇ ਹੈਗੀ ਆ, ਇਹ ਨੀ ਗਾ ਪਹਾੜੀ ਨਹੀਂ ਹੈਗਾ, ਪਰ ਉਤਰਾਈ ਚੜ੍ਹਾਈ ਇੱਥੇ ਹਿਲਜ਼ ਹੋਣ ਕਰਕੇ ਨਾ ਹੈਗੀ ਆ। ਹੁਣ ਅਸੀਂ ਚੜ੍ਹਾਈ ਚੜ੍ਹ ਕੇ ਆਏ ਆਂ। ਉਹ ਜਿਹੜੇ ਸੀਗਲ ਆ ਨਾ, ਬੜੀ ਦੂਰੋਂ ਮੈਂ ਕੈਮਰੇ 'ਚ ਕੈਚ ਕੀਤੇ ਆ, ਬੜੇ ਲਾਗੇ ਕਰਕੇ। ਤੇ ਆਹ ਜਿਹੜਾ ਨਾ ਪਿੰਡ ਜਿਹੜਾ ਹੁਣ ਮੈਂ ਲਾਗੇ ਕਰਕੇ ਤੁਹਾਨੂੰ ਵਿਖਾਣ ਡਿਆ, ਤੇ ਬਹੁਤ ਸੁਹਾਵਣਾ ਜਿਹੜਾ ਨਾ ਇਹ ਸਾਰਾ ਦ੍ਰਿਸ਼ ਜਾਪਦਾ, ਤੇ ਹਵਾ ਬਹੁਤ ਤੇਜ਼ ਚੱਲਣ ਡਈ ਐ ਇਸ ਵੇਲੇ। ਆਹ ਨਾ ਕਾਫੀ ਦੂਰ ਆ ਜਿਹੜਾ ਟਰੈਕਟਰ ਚੱਲਣ ਡਿਆ ਵਾ, ਤੇ ਮੈਂ ਆਹ ਲਾਗੇ ਕਰਕੇ ਤੁਹਾਨੂੰ ਨਾ ਵਿਖਾ ਰਿਹਾ। ਤੇ ਟਰੈਕਟਰ ਜਿਹੜਾ ਨਾ, ਇਹਦਾ ਇੱਕ ਸਿਆੜ ਜਿਹੜਾ ਨਾ, ਆ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਹੋਰ ਆ ਜਿਹੜਾ ਨਾ, ਇਹ ਜਦੋਂ ਇਹ ਥੋੜ੍ਹਾ ਲਾਗੇ ਮੇਰੇ ਆਉਂਦਾ ਨਾ, ਤੇ ਮੈਂ ਤੁਹਾਨੂੰ ਦੁਬਾਰਾ, ਆਹ ਵੇਖੋ, ਆਹ ਜਿਹੜਾ ਨਾ ਟਰੈਕਟਰ, ਇਹ ਵੇਖਣ ਨੂੰ ਇਹ ਦੂਰੋਂ ਕੁਛ ਨਹੀਂ ਲੱਗਦਾ, ਜਿਹੜਾ ਸਿਆੜ ਕੱਢਣ ਡਿਆ ਨਾ, ਇਹ ਘੱਟੋ ਘੱਟ ਆਪਣੇ ਚਾਰ ਸਿਆੜਾਂ ਦੇ ਬਰਾਬਰ ਜੇ। ਹਾਂਜੀ, ਜਿੱਥੇ ਆਪਾਂ ਮਤਲਬ 4 ਘੰਟਿਆਂ 'ਚ ਕੰਮ ਕਰਨਾ ਨਾ, ਇਹਨੇ ਅੱਧੇ ਪੌਣੇ ਘੰਟੇ 'ਚ ਕਰਨਾ। ਕਾਰਨ ਇਹ ਕਿ ਟਰੈਕਟਰ ਬਹੁਤ ਜ਼ੋਰਦਾਰ ਆ ਤੇ ਦੂਸਰਾ ਇਹ ਆ ਵੀ ਇਹਨੇ ਵਾਇਆ ਹੀ ਬੜਾ ਵੱਡਾ ਚੱਕਦਾ ਵਾ। ਇਹ ਘੱਟੋ ਘੱਟ ਚਾਰ ਸਿਆੜਾਂ ਜਿੱਡਾ ਇਕੱਠਾ ਇੱਕੋ ਸਿਆੜ ਖਿੱਚੀ ਜਾਣ ਡਿਆ ਹੈ। ਕਾਫੀ ਦੂਰ ਆ ਮੇਰੇ ਕੋਲ, ਨਹੀਂ ਤੇ ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਵਾਂ। ਬਾਕੀ ਜਿਹੜੇ ਨੇ ਇਹ ਵੀ ਪੈਦਲ ਨਹੀਂ ਆਉਂਦੇ ਆ ਕੇ ਆਪਣੇ ਖੇਤਾਂ 'ਚ, ਗੱਡੀ ਲੈ ਕੇ ਆਉਂਦਾ। ਇਹਨੇ ਗੱਡੀ ਲਿੱਤੀ ਆ ਲਾ ਜਵਾਨ ਨੇ ਇੱਕ ਪਾਸੇ, ਤੇ ਉਹ ਤੋਂ ਬਾਅਦ ਹੁਣ ਇਹ ਸਾਰੀ ਵਾਹ ਕੇ ਇਹਨੇ ਤੇ ਫੇਰ ਜਾਣਾ ਇੱਥੋਂ ਹੀ ਗੱਡੀ ਚੁੱਕ ਕੇ। ਆਹ ਨਾ ਇਹ ਪਿੰਡ ਆ ਜਿਹੜਾ ਸੜਕ ਦੇ ਕੰਢੇ ਤੇ ਹੀ ਇੱਕ ਸਾਈਡ ਤੇ ਆ। ਤੇ ਜਦੋਂ ਆਪਾਂ ਵੇਖਦੇ ਆ ਨਾ, ਇਹਦਾ ਆਹ ਜਿਹੜਾ ਨਾ, ਆਹ ਮੇਰਾ ਖਿਆਲ ਟਰਾਂਸਫਾਰਮਰ ਆ ਜਿਹੜਾ ਲੱਗਾ, ਇਹਨਾਂ ਨੂੰ ਮੈਂ ਲਾਗੇ ਕਰਕੇ ਤੁਹਾਨੂੰ ਵਿਖਾਉਣ ਡਿਆ। ਆਹ ਘਰ ਜਿਹੜਾ ਨਾ, ਇਹ ਵੇਖ ਕੇ ਤੇ ਦੂਰੋਂ ਹੀ ਆਨੰਦ ਆ ਜਾਂਦਾ ਜੀ। ਬਹੁਤ ਵੱਡਾ ਘਰ ਜਾਪਦਾ, ਘੱਟੋ ਘੱਟ 10-12 ਰੂਮ ਹੋ ਸਕਦੇ ਇਹ 'ਚ, ਤੇ ਘੱਟੋ ਘੱਟ ਸੱਤ ਅੱਠ ਗੱਡੀਆਂ ਤੇ ਲੱਗੀਆਂ ਹੋਈਆਂ ਨਾ। ਪਿੰਡਾਂ ਦੇ ਘਰ ਜਿਸ ਤਰ੍ਹਾਂ ਆਪਾਂ ਵੀ ਵੱਡੇ ਪਾਉਂਦੇ, ਇਸ ਤਰ੍ਹਾਂ ਵੀ ਇੱਥੇ ਵੀ ਵੱਡੇ ਹੀ ਆ। ਆਹ ਜਿਹੜੀ ਰੋਡ ਤੇ ਅਸੀਂ ਚੱਲਦੇ ਪਏ ਆ ਨਾ, ਕਾਫੀ ਉਚਾਈ ਤੇ ਆ ਤੇ ਬਹੁਤ ਹੀ ਨਾ ਜਿਹੜਾ ਸਾਰੇ ਪਾਸੇ ਵੇਖੀਏ ਤੇ ਬੜੇ ਮਨਮੋਹਕ ਜਿਹੜੇ ਨਾ ਦ੍ਰਿਸ਼ ਜਿਹੜੇ ਨਾ ਦਿਖਦੇ ਆ। ਸਾਰੇ ਪਾਸੇ ਜ਼ਮੀਨ ਹੀ ਆ, ਖੁੱਲ੍ਹੀ ਜ਼ਮੀਨ ਆ। ਤਾਂ ਮੈਂ ਸਮਝਦਾ ਵੀ ਆਪਣੇ ਪੰਜਾਬ 'ਚ ਇੰਨੀ ਜ਼ਮੀਨ ਨਹੀਂ, ਭਾਵੇਂ ਕੁਛ ਵੀ ਹੋਵੇ, ਜੇ ਉਹਨਾਂ ਕੋਲ ਇੰਨੀਆਂ ਜ਼ਮੀਨਾਂ ਹੋਣ ਨਾ, ਤੇ ਪੰਜਾਬੀ ਤੇ ਆਪਣਾ ਵੱਟ ਕੱਢ ਦਿੰਦਾ ਵੱਟ, ਤੇ ਉਹਨਾਂ ਨੇ ਤੇ ਨਜ਼ਾਰੇ ਲਿਆ ਕੇ ਰੱਖੇ ਹੋਣੇ ਸੀ। ਪਰ ਇਹ ਹੁਣ ਇੱਥੇ ਆ ਜ਼ਮੀਨ ਤੇ ਪੰਜਾਬੀ ਜਿੰਨੇ ਕੁ ਆਏ ਉਹ ਹੁਣ ਅੱਗੋਂ ਉਹ ਨਹੀਂ ਗੇ ਜਿਨ੍ਹਾਂ ਦੀ ਮੈਂ ਗੱਲ ਕਰਨ ਡਿਆ, ਜਿਨ੍ਹਾਂ ਨੇ ਪੰਜਾਬ ਨੂੰ ਸਾਂਭਿਆ ਸੀ। ਤੇ ਆਹ ਜਦੋਂ ਆਪਾਂ ਹੁਣ ਦੇਖਣ ਡਏ ਆ ਨਾ, ਜਿਹੜੀ ਜਗ੍ਹਾ ਤੇ ਹੁਣ ਚੱਲਦੇ ਹਾਂ, ਇੱਥੋਂ ਆਪਾਂ, ਇੱਥੋਂ ਮੇਰੇ ਖਿਆਲ ਸਾਡੇ ਘਰ ਤੋਂ ਨਾ 25 ਤੋਂ 30 ਕਿਲੋਮੀਟਰ ਆ ਜਿਹੜੀ ਉਹ Chestermere Lake ਆ ਨਾ। ਤੇ ਬਾਕੀ ਆਉਂਦਿਆਂ ਤਾਂ ਆਹ ਹਵਾ ਬਹੁਤ ਤੇਜ਼ ਆ, ਪਰ ਚਲੋ ਇਹੋ ਜਿਹੇ ਜਿਹੜੇ ਨਜ਼ਾਰੇ ਸਾਨੂੰ ਖਿੱਚੀ ਲਿਜਾਣ ਡੇ ਆ। ਬਾਕੀ ਜਿਹੜੀ ਕੈਲਗਰੀ ਆ ਨਾ, ਕੈਲਗਰੀ ਨੂੰ ਆਹ ਜਿਹੜਾ ਹਿੱਸਾ ਨਾ, ਆਹ ਵੇਖੋ ਲਾਸਟ ਮਕਾਨ ਜਿਹੜੇ ਮੈਂ ਲਾਗੇ ਕਰਕੇ ਵਿਖਾਣ ਡਿਆ, ਤੇ ਇਹ ਤੋਂ ਅੱਗੇ ਜਿਹੜਾ ਵਾ ਫਿਰ ਦੂਸਰੇ ਪਾਸੇ ਤੁਸੀਂ ਵੇਖੋਗੇ ਤੇ ਆਹ ਡਾਊਨਟਾਊਨ ਦੀਆਂ ਇਮਾਰਤਾਂ ਦਿਖਦੀਆਂ। ਤੇ ਇਸ ਵੇਲੇ ਲਗਭਗ ਅਸੀਂ ਕੈਲਗਰੀ ਤੋਂ ਬਾਹਰ ਆ ਤੇ ਹਾਲੇ ਹੋਰ ਸਾਡੇ ਕੋਲ 15 ਕੁ ਕਿਲੋਮੀਟਰ ਆ। ਚੱਲਦੇ ਹਾਂ ਇਸੇ ਰੋਡ ਤੇ, ਫਿਰ ਉੱਥੇ ਰਸਤੇ 'ਚ ਤੁਹਾਨੂੰ ਹੋਰ ਵੀ ਵਿਖਾਉਂਦੇ ਜਾਂਦੇ ਹਾਂ। ਆਹ ਵੇਖਿਓ ਵੀਰੋ, ਆਹ ਨਾ ਖਾਲਸਾ ਸਕੂਲ ਆ ਕੈਲਗਰੀ ਲਿਖਿਆ, ਤੇ ਅਸੀਂ ਤੇ ਹੈਰਾਨ ਹੋ ਗਏ। ਆਹ ਵੇਖੋ ਨਿਸ਼ਾਨ ਸਾਹਿਬ ਲੱਗਾ ਤੇ ਬਹੁਤ ਸੋਹਣੀ ਇਮਾਰਤ ਆ। ਤੇ ਪਿੰਡਾਂ 'ਚ ਤੁਰੇ ਫਿਰਦੇ, ਅਸੀਂ ਸੋਚਿਆ ਨਹੀਂ ਵੀ ਆਹ ਕਿਤੇ ਖਾਲਸਿਆਂ ਦਾ ਸਕੂਲ ਹੋਊ। ਅਸੀਂ ਸਾਰੇ ਘਰ ਘੁਰ ਵੇਖ ਕੇ ਨਾ ਤੇ ਅਸੀਂ ਸੋਚਣ ਡਏ ਹਾਂ ਵੀ ਇਹ ਸਭ ਪੁਰਾਣੇ ਜਿਹੜੇ ਰਹਿੰਦੇ ਉਹਨਾਂ ਦੀਆਂ ਜਾਇਦਾਦਾਂ, ਪਰ ਆਪਣੇ ਪੰਜਾਬੀ ਜਿਹੜੇ ਇਹਨਾਂ ਨੇ ਇੱਥੇ ਵੀ ਪੈਰ ਜਮਾ ਲਏ ਆ। Chestetmere ਦੇ ਲਾਗੇ ਆਏ ਅਸੀਂ ਇਸ ਵੇਲੇ। ਲਾਗੇ ਕਲੋਨੀ ਬਣੀ ਹੈ ਨਾ, ਪਿੰਡ ਹੀ ਆ ਸਾਰਾ, ਤੇ ਇਹ 'ਚ ਜ਼ਿਆਦਾ ਨਾ ਦੱਸਦੇ ਪੰਜਾਬੀ ਆ ਆਪਣੇ। ਤੇ ਲਾਗੇ ਖਾਲਸਾ ਸਕੂਲ ਵੀ ਆ ਜਿਹੜਾ ਹੁਣੇ ਮੈਂ ਵੇਖ ਕੇ ਆਇਆ। ਤੇ ਆਹ ਲਓ, ਟਰੈਕਟਰ ਤੇ ਇਹਨਾਂ ਨੇ ਝੰਡਾ ਲਾਇਆ ਜੇ ਪੂਰਾ, ਤੇ ਇਹ ਹੁਣ ਕੋਈ ਸ਼ੱਕ ਨਹੀਂ ਰਹਿਣ ਡਿਆ ਵੀ ਇੱਥੇ ਪੰਜਾਬੀ ਨਹੀਂ ਰਹਿੰਦੇ। ਬਹੁਤ ਪੰਜਾਬੀ ਹੋਣਗੇ ਤੇ ਘਰ ਵੀ ਵੱਡੇ ਆ। ਸਾਰੀ ਕਲੋਨੀ ਜਿਹੜੀ ਨਾ ਵੱਡੇ ਵੱਡੇ ਘਰਾਂ ਦੀ ਆ। ਇਹ ਆਪਣੇ ਲੋਕਾਂ ਤੋਂ ਇਲਾਵਾ ਕਿਸੇ ਦੇ ਨਹੀਂ, ਕਿਉਂਕਿ ਇੱਥੇ ਸਕੂਲ ਵੀ ਆ ਤੇ ਖਾਲਸਾ ਸਕੂਲ ਦੇ ਨਾਲ ਦੀ ਨਾਲ ਇਹਨਾਂ ਨੇ ਨਾ। ਮੈਂ ਨਾ ਸਾਈਕਲ ਤੇ ਜਾਣ ਡਿਆ ਹਾਂ, ਮਗਰ ਜਿਹੜਾ ਘਰ ਆ ਨਾ, ਇਹ ਜ਼ਰੂਰ ਮੈਂ ਵਿਖਾਉਣਾ ਚਾਹੁੰਦਾ ਹਾਂ, ਕਿਸੇ ਆਪਣੇ ਪੰਜਾਬੀ ਭਰਾ ਦਾ ਹੀ ਆ ਤੇ ਬਹੁਤ ਵਧੀਆ ਬਣਾਇਆ, ਸੈਂਡ ਤੇ ਸਟੋਨ ਦਾ ਵਾ ਸਾਰਾ ਲੱਗਦਾ ਬਾਹਰੋਂ ਜਿਹੜਾ ਸਟਰਕਚਰ ਆ। ਕਰੀਬ 2 ਕੁ ਘੰਟੇ ਦੀ ਰਾਈਡ ਤੋਂ ਬਾਅਦ ਨਾ ਅਸੀਂ ਪਹੁੰਚ ਚੱਲੇ ਹਾਂ ਜੀ ਇਹ ਲੇਕ ਦੇ ਲਾਗੇ। ਆਹ ਖੱਬੇ ਹੱਥ ਸਾਡੇ ਨਾ ਬਹੁਤ ਵੱਡਾ ਪਾਰਕ ਆ, ਕਾਫੀ ਪਿੱਛੋਂ ਚੱਲਿਆ ਸਾਡੇ ਨਾਲ ਨਾਲ। ਤੇ ਆਹ ਹੁਣ ਜਿਹੜੀ ਆ ਨਾ ਅਸੀਂ ਹੁਣ ਮੁੜ ਗਏ ਜੇ ਲੇਕ ਵੱਲ। ਸਾਹਮਣੇ ਉਹ ਲੇਕ ਆ ਤੇ ਲੇਕ ਦਾ ਜਿਹੜਾ ਨਾ ਸਾਰਾ ਮਾਹੌਲ ਅਸੀਂ ਹੁਣ ਨਾ ਸਾਈਕਲ ਜਰਾ ਸਾਂਭ ਕੇ ਇੱਕ ਪਾਸੇ ਨਾ ਤੇ ਤੁਹਾਨੂੰ ਵਿਖਾਉਂਦੇ ਆ। ਲੇਕ ਵੇਖੋ ਤੁਸੀਂ ਕਿਵੇਂ ਆ ਖੂਬਸੂਰਤ ਲੱਗਦੀ ਹੈ ਤੇ ਪੂਰੇ ਨਜ਼ਾਰਿਆਂ ਨਾਲ ਭਰੀ ਪਈ ਹੈ। ਹਾਂਜੀ, ਇਸ ਵੇਲੇ ਨਾ ਮੈਂ ਖੜਾ ਵਾਂ Chestermere Lake ਆ, ਜਿਹੜੀ ਕੈਲਗਰੀ ਤੋਂ ਕਰੀਬ ਕਰੀਬ ਜਿਹੜੀ ਆ ਨਾ ਕੋਈ 31-32 ਕਿਲੋਮੀਟਰ ਆ, ਕੈਲਗਰੀ ਦੇ ਈਸਟ 'ਚ ਆ। ਤੇ ਇਹ ਨਾ 1880 ਚ ਬੋ ਰਿਵਰ ਤੋਂ ਜਿਹੜਾ ਨਾ ਇਹਦਾ ਪਾਣੀ ਲੈ ਕੇ ਨਾ ਤੇ ਸਿੰਚਾਈ ਲਈ ਜਿਹੜੀ ਨਾ ਲੇਕ ਬਣਾਈ ਗਈ ਸੀ। ਫਿਰ ਆਹ 20ਵੀਂ ਸਦੀ ਚ ਆ ਕੇ ਨਾ ਇਹਨਾਂ ਨੇ ਫਿਰ ਆਸੇ-ਪਾਸੇ ਜਿਹੜਾ ਨਾ ਰਿਹਾਇਸ਼ੀ ਇਲਾਕਾ ਬਣ ਗਿਆ ਤੇ ਇਹ ਨਾ ਰੀਕ੍ਰੀਏਸ਼ਨ ਜਿਹੜਾ ਇੱਕ ਹਿਸਾਬ ਨਾਲ ਮਨੋਰੰਜਨ ਦੇ ਸਾਧਨਾਂ ਲਈ ਯਾਨੀ ਨਾ ਵਰਤੀ ਜਾਣ ਲੱਗ ਪਈ। ਇਹਨੂੰ ਨਾ ਬੋਟਿੰਗ ਵਗੈਰਾ ਇੱਥੇ ਕਰਦੇ, ਫਿਸ਼ਿੰਗ ਕਰਦੇ ਆ ਤੇ ਜਦੋਂ ਬਰਫ਼ ਪੈ ਜਾਂਦੀ ਆ ਤੇ ਉਦੋਂ ਫਿਰ ਇੱਥੇ ਜਿਹੜੀ ਨਾ ਸਕੇਟਿੰਗ ਵਗੈਰਾ ਹੁੰਦੀ ਆ। ਆਸੇ-ਪਾਸੇ ਸਾਰੀ ਜਿਹੜੀ ਨਾ ਉਹ ਇਮਾਰਤਾਂ ਪੈ ਚੁੱਕੀਆਂ। ਇਹ ਲਗਭਗ 4.75 ਕਿਲੋਮੀਟਰ ਜਿਹੜੀ ਆ ਨਾ ਲੰਬੀ ਆ ਤੇ 0.75 ਕਿਲੋਮੀਟਰ ਚੌੜੀ ਆ। ਤੇ ਮੈਂ ਤਾਂ ਵੈਸੇ ਆਇਆ ਈ ਡਿਟਰੋਇਟ ਤੋਂ ਆ, ਜਿੱਥੇ ਕਿ ਸਾਰੇ ਪਾਸੇ ਜਿਹੜੀ ਨਾ ਇਹ ਲੇਕਾਂ ਹੀ ਹੁੰਦੀਆਂ ਲਗਭਗ। ਤੇ ਬਾਕੀ ਇਹਦਾ ਸਾਰਾ ਮੈਂ ਵਿਊ ਚੰਗੀ ਤਰ੍ਹਾਂ ਨਾਲ ਸ਼ਾਮਲ ਕਰ ਦਿੰਦਾ ਵਾਂ। ਬਹੁਤ ਸੁੰਦਰ ਆ ਤੇ ਅਸੀਂ ਲੰਮਾ ਸਫ਼ਰ ਤੈਅ ਕਰਕੇ ਆਏ ਇੱਥੇ, 31 ਕਿਲੋਮੀਟਰ ਕਰਕੇ ਆਏ ਤੇ 31 ਕਿਲੋਮੀਟਰ ਕਰਕੇ ਜਾਣਾ, ਨਾਲ ਸਾਡੀ ਐਕਸਰਸਾਈਜ਼ ਹੋ ਜਾਣੀ ਆ ਤੇ ਨਾਲੇ ਅਸੀਂ ਇੱਕ ਹਿਸਾਬ ਨਾਲ ਆਪ ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਮਾਣ ਲਿਆ ਤੇ ਨਾਲ ਤੁਹਾਨੂੰ ਵੀ ਜਿਹੜਾ ਆਪਾਂ ਸ਼ਾਮਲ ਕਰ ਲਿਆ। ਝੀਲ ਦਾ ਪਾਣੀ ਨਾ ਬਹੁਤ ਸਾਫ਼ ਆ ਤੇ ਆਸਾ ਪਾਸਾ ਜਿਹੜਾ ਨਾ ਬਹੁਤ ਸਾਫ਼ ਸੁਥਰਾ ਇਹਨਾਂ ਨੇ ਰੱਖਿਆ। ਤੇ ਇੱਥੇ ਆਹ ਜਿਹੜਾ ਖੱਬੇ ਹੱਥ ਵੇਖਣ ਡਏ ਨਾ ਤੁਸੀਂ, ਇਹਨਾਂ ਨੇ ਆਹ ਬੀਚ ਵੀ ਬਣਾਇਆ ਜਿੱਥੇ ਰੇਤ ਰਾਤ ਇਹਨਾਂ ਨੇ ਸੁੱਟੀ ਹੋਈ ਆ ਤੇ ਬੇੜੀ ਵੀ ਇਹ 'ਚ ਪੈਂਦੀ ਆ। ਆਹ ਜਿਹੜਾ ਕੋਈ 35-40 ਸਾਲ ਦਾ ਹੈਗਾ ਜਵਾਨ, ਆਪਣਾ ਕੁੱਤਾ ਲਾ ਕੇ ਤੇ ਮੋਟਰ ਵਾਲੀ ਬੋਟ ਤੇ ਆ।
ਤੇ ਆਹ ਜਿਹੜਾ ਸੀਨੀਅਰ ਜਵਾਨ ਆ ਸਾਡਾ, ਕੋਈ 80 ਕੁ ਸਾਲ ਦਾ ਹੋਣਾ, ਇਹ ਚੱਪੂ ਲੈ ਕੇ ਨਾ ਤੇ ਐ ਪੂਰੀ ਨਾਲ ਐਕਸਰਸਾਈਜ਼ ਕਰਨ ਡਿਆ ਤੇ ਨਾਲੇ ਆਨੰਦ ਲੈਂਦਾ ਬੋਟਿੰਗ ਦੇ। ਤੇ ਜਿਹੜੀ ਇਹ ਝੀਲ ਆ, ਇਹ ਬਹੁਤ ਲੰਮੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ 4.75 ਕਿਲੋਮੀਟਰ। ਤੇ ਇਹ ਜਿਹੜੀ ਆ ਹਾਈਵੇ ਜਾਣ ਡਈ, ਇਹਦੇ ਆਰ ਪਾਰ ਵੀ ਜਾਂਦੀ ਆ। ਤੇ ਮੈਂ ਇਸ ਵੇਲੇ ਨਾ ਪੁਲ ਤੇ ਖੜ੍ਹਾ। ਤੇ ਅੱਜ ਜਿਹੜਾ ਨਾ ਮਤਲਬ ਵਧੀਆ ਵੈਦਰ ਦਾ ਜਿਹੜਾ ਦਿਨ ਮੇਰਾ ਖਿਆਲ ਲਾਸਟ ਆ, ਕੱਲ੍ਹ ਕਹਿੰਦੇ ਸਨੋ ਪੈ ਜਾਣੀ ਆ। ਤੇ ਆਹ ਹਰਿਆਵਲ, ਆਹ ਨਜ਼ਾਰਾ ਕੱਲ੍ਹ ਨਹੀਂ ਦਿਸਣਾ। ਤੇ ਚਲੋ ਮਾੜਾ ਚੰਗਾ ਸਭ ਕੁਝ ਹੁੰਦਾ। ਆਹ ਜਿਹੜਾ ਨਾ ਨਾਲ ਇਹ ਨਾ ਯਾਦਗਾਰ ਬਣਾਈ ਆ। ਚਲੋ ਅੱਜ ਦੀ ਵੀਡੀਓ 'ਚ ਨਾ ਇੰਨਾ ਕੁ, ਤੇ ਆਪਾਂ ਮਿਲਾਂਗੇ ਫੇਰ ਕਿਸੇ ਹੋਰ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।